ਜੱਟ ਬਹਿ ਕੇ ਖਾ ਨਹੀਂ ਸਕਦਾ। ਜੱਟ ਨੇ ਬਹਿ ਕੇ ਕਰਨਾ ਹੁੰਦਾ, ਫਿਰ ਧੱਕੇ ਕਿਉਂ ਖਾਂਦਾ?
ਫਿਰ ਤੱਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਿੰਡਾਂ ਦੇ ਵਿੱਚ ਫਿਰਦੇ ਆਂ ਤੇ ਅੱਜ ਆਪਾਂ ਆਏ ਆਂ ਖੇਤ। ਇੱਧਰ ਮੋਟਰ ਚੱਲੀ ਜਾਂਦੀ ਆ ਤੇ ਜੱਟ ਜ਼ਿਮੀਂਦਾਰ ਭਰਾ ਆਪਣੇ ਬੈਠੇ ਆ ਨਾ, ਤੇ ਆਪਾਂ ਗੱਲਬਾਤ ਕਰਦੇ ਆਂ ਜਿਹੜੀ ਹੁਣ ਜ਼ਮੀਨ ਅਕਵਾਇਰ ਕਰਨ ਦੀ ਜਿਹੜੀ ਸਰਕਾਰ ਨੇ ਇਹ ਧੱਕੇਸ਼ਾਹੀ ਸ਼ੁਰੂ ਕਰ ਲਈ ਆ, ਤੇ ਆਪਾਂ ਪੁੱਛਦੇ ਆਂ ਕਿਸਾਨ ਵੀਰਾਂ ਨੂੰ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਆ। ਜਿਵੇਂ ਸਾਰਿਆਂ ਨੂੰ ਪਤਾ ਹੀ ਹੋਊਗਾ ਅੰਕਲ ਵੀ ਤੁਹਾਨੂੰ ਹੁਣ ਜਿਵੇਂ ਜ਼ਮੀਨਾਂ ਜਿਹੜੀਆਂ ਹੁਣ ਆਪਣੀਆਂ, ਮੰਨ ਕੇ ਚਲੋ ਕਿੱਲਾ ਜ਼ਮੀਨ ਦਾ ਲੈ ਕੇ ਆਪਾਂ ਨੂੰ ਵੱਧ ਤੋਂ ਵੱਧ ਡੇਢ ਕਨਾਲੀ ਦੇਣ ਨੂੰ ਫਿਰਦੇ ਆ।
ਕਮਰਸ਼ੀਅਲ ਦੇਣ ਨੂੰ।
ਕਮਰਸ਼ੀਅਲ ਦੇਣ ਨੂੰ ਫਿਰਦੇ, ਜਿਵੇਂ 200 ਗਜ ਦਾ ਪਲਾਟ ਦੁਕਾਨ ਵਾਸਤੇ ਦੇਣ ਨੂੰ ਫਿਰਦੇ ਸ਼ਹਿਰ 'ਚ।
ਜੱਟ ਦੁਕਾਨ ਕੀ ਕਰ ਲੂਗਾ? ਜੇ ਜੱਟ ਨੇ ਦੁਕਾਨ ਕਰਨੀ ਹੁੰਦੀ ਤਾਂ ਫਿਰ ਪਹਿਲਾਂ ਨਾ ਕਰ ਲੈਂਦਾ।
ਹਾਂ, ਕਿਉਂਕਿ ਜੱਟ ਤੋਂ ਦੁਕਾਨ ਹੁੰਦੀ ਨਹੀਂ।
ਜੱਟ ਬਹਿ ਕੇ ਖਾ ਨਹੀਂ ਸਕਦਾ। ਜੱਟ ਨੇ ਬਹਿ ਕੇ ਕਰਨਾ ਹੁੰਦਾ, ਫਿਰ ਧੱਕੇ ਕਿਉਂ ਖਾਂਦਾ?
ਫਿਰ ਧੱਕੇ ਕਿਉਂ ਖਾਂਦਾ? ਤੇ ਕਿਵੇਂ ਦੇਖਦੇ ਹੋ ਤੁਸੀਂ ਹੁਣ ਜੇ ਮੰਨ ਕੇ ਚਲੋ ਇਹ ਕਹਿ ਰਹੇ ਆ ਜੇ ਤਾਂ ਤੁਸੀਂ ਆਪ ਦਿੰਦੇ ਆ ਜ਼ਮੀਨਾਂ ਤਾਂ ਠੀਕ ਆ, ਵੀ ਇਹਦੇ ਪ੍ਰਤੀ 200 ਗਜ ਦਾ ਜਾਂ 2000 ਦਾ ਆਪਾਂ ਨੂੰ ਤੁਹਾਨੂੰ ਘਰ ਪਾਉਣ ਨੂੰ ਥਾਂ ਦੇਣਾ, ਵੀ ਉਹੀ ਗੱਲ ਹੋਈ ਕਿੱਲਾ ਲੈ ਕੇ ਡੇਢ ਕਨਾਲ ਦੇਣੀ ਆ।
ਉਹ ਜਿਵੇਂ ਦੁੱਧ ਕਹਿੰਦੇ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਕੇ ਲੱਤ ਸਿੱਟਣੀ ਪਈ, ਫਿਰ ਉਹ ਕੰਮ ਨਹੀਂ ਨਾ ਆਪਾਂ ਤੋਂ ਹੋਣਾ ਜੱਟਾਂ ਤੋਂ।
ਹਾਂ, ਉਹ ਕਰਨ ਨੂੰ ਫਿਰਦੇ ਆ। ਠੀਕ ਆ। ਤੇ ਹੁਣ ਜੇ ਮੰਨ ਕੇ ਚਲੋ ਧੱਕੇਸ਼ਾਹੀ ਕਰਦੀ ਆ ਸਰਕਾਰ, ਕਹਿੰਦੇ ਵੀ ਇਸ ਤਾਂ ਫਿਰ ਕਾਨੂੰਨ ਦੇ ਹਿਸਾਬ ਨਾਲ ਅਸੀਂ ਧੱਕੇ ਨਾਲ ਅਕਵਾਇਰ ਕਰਾਂਗੇ, ਫਿਰ ਕੀ ਤੁਸੀਂ ਇੱਥੇ ਆਪਾਂ ਤਿਆਰ?
ਸੰਘਰਸ਼ ਲਈ ਹੈ ਇੱਕ ਪੱਲੇ ਕੀ ਜੱਟ ਦਾ ਸੰਘਰਸ਼ ਤਾਂ ਕਰਨਾ ਹੀ ਪਊਗਾ। ਡੱਲੇਵਾਲ ਜਾ ਰਹੇ ਆ 7 ਤਰੀਕ ਨੂੰ ਮੈਨੂੰ ਲੱਗਦਾ ਲੁਧਿਆਣੇ ਇਕੱਠ 'ਚ ਉੱਥੇ ਪਹੁੰਚਾਂਗੇ।
ਲੁਧਿਆਣੇ ਇਕੱਠ ਰੱਖਿਆ ਹੋਇਆ, ਸਾਰੇ ਸੰਘਰਸ਼ ਨੂੰ ਤਿਆਰ ਆ, ਮਰਨ ਲਈ ਤਿਆਰ ਆ।
ਸੰਘਰਸ਼ ਮਰਨ ਲਈ ਤਿਆਰ ਹੈ ਕੀ ਹੈ,
ਹੁਣ ਜ਼ਮੀਨ ਹੀ ਜੱਟ ਦੀ ਮਾਂ ਹੁੰਦੀ ਆ, ਆਪਾਂ ਪਹਿਲਾਂ ਤੋਂ ਸੁਣਦੇ ਆਏ ਆ, ਤੁਰੀ ਆਈ ਆ, ਤੇ ਸੰਘਰਸ਼ ਹੀ ਪਿਓ ਦਾਦੇ ਕਰਦੇ ਆਏ ਅੱਜ ਤਾਈਂ, ਸੰਘਰਸ਼ ਨਹੀਂ ਮਿਲਿਆ, ਸੰਘਰਸ਼ ਕੀਤਾ।
ਪਿਓ ਦਾਦਿਆਂ ਦੇ ਤੁਰੀ ਆਈ ਹੈ, ਸੰਘਰਸ਼ ਨੇ ਮਿਲਿਆ ਸਾਰਾ ਕੁਛ, ਗੁਰੂਆਂ ਨੇ ਵੀ ਸੰਘਰਸ਼ ਹੀ ਕੀਤਾ ਹੈ।
ਜਿਵੇਂ ਹੁਣ ਆਪਾਂ ਤਾਂ ਵੱਟ ਪਿੱਛੇ ਆਪਣਾ ਕਹਿੰਦੇ ਹੁੰਦੇ ਆ ਵੀ ਇੰਨਾ ਆਪਾਂ ਉਹ ਕਰ ਲੈਂਦੇ ਆ, ਤੇ ਕਿੱਲਿਆਂ ਦੇ ਕਿੱਲੇ ਲੈਣ ਨੂੰ ਫਿਰਦੇ ਆ,
ਉਹ ਜੱਟ ਫਿਰ ਹੈ ਨਾ, ਜੱਟ ਤਾਂ ਫਿਰ ਬਾਰਡਰ ਪਿੱਛੇ ਬਹੁਤ ਕੁਛ ਕਰ ਦਿੰਦਾ ਹੈ,
ਬਹੁਤ ਕੁਝ ਕਰਦੇ ਆ। ਤੇ ਇਹਨਾਂ ਜੇ ਹੁਣ ਇੱਥੇ ਆ ਕੇ ਪੈਰ ਪਾਉਣਗੇ ਤਾਂ ਫਿਰ ਇੱਕ ਪਾਸਾ ਕਰੋਗੇ, ਹੁਣ ਆਪ ਹੀ ਜਦੋਂ ਊਂ ਵੀ ਮਰੇ ਹੀ ਆ
ਤੇ ਉਹਦਾ ਹੁਣੇ ਹੀ ਆਪ ਹੀ ਹੋ ਜਾ, ਆਟੋਮੈਟਿਕ ਹੋ ਜਾਣਾ। ਜੇ ਅਸੀਂ ਪਹਿਲਾਂ ਦੇ ਦਿਆਂ ਕੁਛ ਘਰਾਂ ਦੇ ਵਿੱਚੋਂ ਦੇ ਵੀ ਦੀ ਸਹਿਮਤੀ ਨਾਲ, ਬਾਅਦ ਚ ਆਪ ਦੂਜੇ ਫਿਰ ਰੋਣਗੇ, ਅੱਖਾਂ ਘਸੁੰਨ ਦੇ ਕੇ ਰੋਣਾ ਹੀ ਪੈਣਾ।
ਹੋਣਗੇ। ਜਿਵੇਂ ਹੁਣ ਆਪਾਂ ਵੱਟਾਂ ਪਿੱਛੇ ਲੜਦੇ ਆ, ਮੈਂ ਨਾ ਵੀ ਇਹ ਲੜਾਈ ਛੱਡ ਕੇ ਹੁਣ ਆਪਾਂ ਉਹਨਾਂ ਨਾਲ ਲੜ ਗਏ ਹਨਾ, ਲੜਨਾ ਹੀ ਪੈਣਾ, ਘਰਾਣਿਆਂ ਨਾਲ ਲੜਨਾ ਪੈਣਾ।
ਹਾਂਜੀ, ਵੱਡੇ ਘਰ ਲੜਨਾ ਹੀ ਪੈਣਾ ਜੀ, ਘਰਾਣਿਆਂ ਵੱਡੇ ਘਰਾਣਿਆਂ ਨਾਲ। ਇਹਨਾਂ ਦੇ ਵਿੱਚ ਕੁਛ ਨਹੀਂ ਬਣਨਾ ਜੇਕਰ ਅਸੀਂ ਇਕੱਠੇ ਨਾ ਹੋਵਾਂਗੇ।
ਹੂੰ ਹੂੰ
ਮੁੱਠ ਮੀਚੀ ਹੈ ਤਾਂ ਕੁਛ ਹੈਗਾ, ਜੇ ਖੁੱਲ ਗਈ ਤਾਂ ਕੁਛ ਨਹੀਂ ਮਿਲਣਾ।
ਕੁਛ ਨਹੀਂ ਮਿਲਣਾ। ਠੀਕ ਹੈ, ਜਿਵੇਂ ਤੁਸੀਂ ਕਿਹਾ ਵੀ ਕਿਸਾਨ ਤਾਂ ਸਿਰਫ ਖੇਤੀ ਕਰਨੀ ਜਾਣਦਾ, ਅੱਜ ਤਾਈਂ ਕੋਈ ਦੁਕਾਨਦਾਰੀ ਆਪਾਂ ਵੇਖੀ ਨਹੀਂ ਵੀ ਸਿਰੇ ਚੜੀ, ਉਹ ਕੀ ਕਹਿਣਾ ਵੀ 3 ਤੋਂ 4%
ਕਰਕੇ ਵੇਖ ਲਿਆ ਅਸੀਂ, ਕਰਕੇ ਦੇਖੀਏ, ਛੱਡ ਕੇ ਫਿਰ ਖੇਤੀ ਤੇ ਆ ਗਏ।
ਫੇਰ ਖੇਤੀ ਤੇ ਆ ਗਏ। ਜਿਹੜਾ ਕਮਰਸ਼ੀਅਲ ਕਰਨਾ ਕੀ ਆਪਾਂ,
ਦੁਕਾਨ ਦਾ ਕਮਰਸ਼ੀਅਲ ਕਰਨਾ ਕੀ ਅਸੀਂ, ਨਾ ਹੀ ਜੱਟ ਨੂੰ ਜੱਟ ਪੈਸੇ ਦੇਵੇ,
ਨਹੀਂ ਦਿੰਦਾ
ਮਹਾਜਨ ਕੋਲੋਂ ਜਾ ਕੇ ਲੈ ਆਊਗਾ ਪਰ ਜੱਟ ਨੂੰ ਕੁਛ ਨਹੀਂ ਦਿੰਦਾ।
ਜੱਟ ਨੂੰ, ਕੁਛ ਨਹੀਂ ਦਿੰਦਾ, ਦੀਵਾਲੀ ਨਹੀਂ। ਬਾਕੀ ਆਪਾਂ ਤਾਂ 5 ਰੁਪਈਏ ਵੀ ਕਹਿ ਦਿੰਦੇ ਹਾਂ,
ਨਾ ਹੀ ਆਪਾਂ ਨੂੰ ਹਿਸਾਬ ਨਹੀਂ ਹੁੰਦਾ, ਆਪਾਂ ਤਾਂ 1.25 ਕਿਲੋ ਤੋਲ ਕੇ ਕਿਲੋ ਬਣਾ ਲੈਂਦੇ ਹਾਂ, ਦਿੰਦਾ ਭੇਲੀ ਦੇ ਦਿੰਦਾ।
ਉਹ ਕਹਿੰਦੇ ਹੁੰਦੇ ਆ ਵੀ ਜਿਵੇਂ ਭੇਲੀ ਦੇ ਦਿੰਦਾ, ਤੇ ਆਪਾਂ ਤਾਂ 5 ਰੁਪਈਏ ਤੋਂ ਹੀ ਛੱਡ ਦਿੰਦੇ ਯਾਰ, ਕਿੰਨੇ ਕੁ 5 ਰੁਪਈਏ ਜਾਵੜਾ,
ਉਹ ਮਹਾਜਨ ਆ ਨਾ ਜਿਹੜਾ, ਉਹ ਹਿਸਾਬ ਪਹਿਲਾਂ ਵਪਾਰ ਹੈ, ਵਪਾਰ ਦੇ ਵਿੱਚ ਲਿਹਾਜ਼ ਨਹੀਂ, ਤੇ ਜੱਟ ਦੀ ਲਿਹਾਜ਼ ਹੀ ਬੜੀ ਹੈ।
ਹਿਸਾਬ ਵਪਾਰ ਹੈ, ਲਿਹਾਜ਼ ਨਹੀਂ ਜੱਟ ਦੀ ਲਿਹਾਜ਼ ਜ਼ਿਆਦਾ ਹੈ ਨਾ। ਤੇ ਜਿਵੇਂ ਹੁਣ ਆਹ ਖੇਤਾਂ 'ਚ ਬੈਠੇ ਆ ਨਾ ਆਪਾਂ, ਸਾਹ ਸੌਖਾ ਹੁੰਦਾ, ਇਹਨਾਂ ਤੋਂ ਜਰਿਆ ਨਹੀਂ ਜਾਂਦਾ, ਫਿਰ ਇਹ ਆਪਾਂ ਨੂੰ ਚੰਗਾ ਨਹੀਂ ਲੱਗਦਾ ਇਹਨਾਂ ਨੂੰ ਆ ਜ਼ਮੀਨਾਂ ਪਜਾਊ ਜਿਹੜੀਆਂ
ਇਹਨੂੰ ਚੰਗਾ ਨਹੀਂ ਲੱਗਦਾ ਗਾ। ਅੱਗੇ ਜਦੋਂ ਕਰੋਨਾ ਕਾਲ ਆਇਆ ਸੀ ਉਦੋਂ ਖੇਤੀ ਲਾਹੇਵੰਦ ਧੰਦਾ ਸੀ, ਸਰਕਾਰ ਦੀ ਉਹਦੀ ਨਿਗਾਹ ਇਹਦੇ ਸੀ।
ਉਦੋਂ ਦੀ ਨਿਗਾਹ।
ਹਾਂ,
ਉਹ ਇਹ ਸੋਚਦੇ ਆ ਨਾ 40 ਕਿਲੋ ਦਾਣੇ ਪਾ ਕੇ 50 ਮਣ ਕੱਢਦੇ ਆ, ਇਹ ਨਹੀਂ ਪਤਾ ਵੀ 40 ਕਿਲੋ ਦਾਣੇ ਦੇ ਮਗਰ ਕੀ ਕੁਛ ਪੈਂਦਾ।
ਹਾਂ, ਕੀ ਕੁਛ ਪੈਂਦਾ।
ਇਹ ਗੱਲ ਕਹਿੰਦੇ 40 ਕਿਲੋ ਕਣਕ ਬੀਜਦੇ ਹੋ ਤੁਸੀਂ, 50 ਮਣ ਕੱਢ ਲੈਂਦੇ ਆ। 50 ਮਣ ਕੱਢਣ ਵਾਸਤੇ ਕੀ ਕੁਛ ਕਰਨਾ, ਖੂਨ ਪਸੀਨਾ ਵੇਖ ਲੈ ਇੱਕ
ਆ ਬੈਠੇ ਆ, ਆਹ ਸੱਪਾਂ ਦੀਆਂ ਸਿਰੀਆਂ ਰਾਤ ਨੂੰ ਮਿੱਧਣੀਆਂ ਪੈਂਦੀਆਂ।
ਇੱਟਾਂ ਤੇ ਬੈਠੇ ਆ।
ਇੱਟਾਂ ਤੇ ਬੈਠੇ ਆ।
ਥੱਲੇ ਖੁੱਡਾਂ। ਇਹ ਤਾਂ ਜੱਟ ਨੂੰ ਤਾਂ ਬਹੁਤ ਕੁਛ ਕਰਨਾ ਪੈਂਦਾ।
ਬਹੁਤ ਕੁਛ ਕਰਨਾ ਪੈਣਾ। ਤੇ ਹੁਣ ਜੇ ਮੰਨ ਕੇ ਚੱਲੋ ਇਹ ਹੁਣ ਜਿਵੇਂ ਕਹੀ ਜਾਂਦੇ ਆ, ਹੁਣ ਇਹਨਾਂ ਨੇ ਜਿਵੇਂ ਲੁਧਿਆਣੇ, ਜਲੰਧਰ ਤੁਸੀਂ ਗਏ ਹੋਵੋਗੇ, ਵੱਡੇ ਸ਼ਹਿਰਾਂ 'ਚ, ਪਿੰਡਾਂ 'ਚ, ਉੱਥੇ ਬੁਰਾ ਹਾਲ ਹੋ ਗਿਆ। ਉੱਥੇ ਫੈਕਟਰੀਆਂ ਲੱਗ ਗਈਆਂ, ਕਾਲਾ ਪਾਣੀ ਉਹ ਛੱਡਦੇ ਉਹਨਾਂ ਦੀਆਂ ਜ਼ਮੀਨਾਂ। ਉੱਥੇ ਮੈਂ ਬੰਦੇ ਨੂੰ ਮਿਲ ਕੇ ਆਇਆ ਸੀ, ਉਹ ਕਹਿੰਦਾ ਬਈ ਮੇਰੇ 25 ਕਿੱਲੇ ਆ, ਇੱਥੇ ਕੁਛ ਵੀ ਨਹੀਂ ਹੁੰਦਾ, ਬੰਜਰ ਹੋ ਗਈ, ਮੈਂ ਲੱਖ ਨੂੰ ਕਿੱਲਾ ਦੇਣ ਨੂੰ ਤਿਆਰ ਆ। ਉਹੀ ਹਾਲ ਆਪਣੇ ਕਰਨ ਨੂੰ ਫਿਰਦੇ ਆ ਇੱਥੇ।
ਬਾਈ ਜੀ, ਪੰਜਾਬ ਸਿਉਣੇ ਦੀ ਚਿੜੀ ਸੀ। ਇਹ ਸਿਉਣੇ ਚਿੜੀ ਦੇ ਖੰਭ ਪੱਟਣ ਨੂੰ ਫਿਰਦੇ ਆ। ਇਹਨਾਂ ਨੇ ਭਾਰਤਮਾਲਾ ਸੜਕਾਂ ਕੱਢੀਆਂ। ਇਹ ਵਪਾਰ ਬਣਾਉਣ ਨੂੰ ਫਿਰਦੇ ਆ, ਜੋੜਨਾ ਇਹਨਾਂ ਨੇ ਡਬਈ ਤੱਕ।
ਠੀਕ ਆ, ਜੋੜ ਲੈਣ।
ਜੋੜ ਲੈਣ।
ਉਪਜਾਊ ਜ਼ਮੀਨ।
ਪਰ ਇਹਨਾਂ ਨੇ ਇਹ ਹੈ ਨਾ, ਉਪਜਾਊ ਜ਼ਮੀਨਾਂ ਖੋਹ ਕੇ ਇੱਥੇ ਫੁੱਲਾਂ ਦੀ ਖੇਤੀ ਕਰ ਲਈ ਜਾਂ ਕੁਛ ਕਰ ਲਿਆ, ਉਧਰ ਲੈ ਜਾਣਾ ਸਾਰਾ।
ਵੱਡੇ ਤੁਸੀਂ ਜੇ ਇਹ ਐਂ ਚਾਹੁੰਦੇ ਵੀ ਮੈਂ 2-2 ਹਜ਼ਾਰ ਕਿੱਲਾ ਇਕੱਠਾ ਫਾਰਮ ਬਣਾ ਦੇਣਾ, ਆਪਾਂ ਨੂੰ ਟਿਫਨ ਚੁਕਾਉਣੇ, ਇਹਨਾਂ ਦਾ ਇਹ ਮਕਸਦ ਆ।
ਯਾਰ, ਇਹਨਾਂ ਦਾ ਮਕਸਦ ਇਹ ਹੈ ਵੀ ਦਿਹਾੜੀ ਕਰਕੇ ਰੋਟੀ ਖਾ ਲੈਣਾ।
ਬਸ।
ਓਨਾ ਕੁ ਹੋਵੇ ਅੰਗਰੇਜ਼ਾਂ ਵਾਂਗੂ, ਜਿੰਨਾ ਕੁ ਕਰਕੇ ਸੁਬਾਹ ਸ਼ਾਮ ਨੂੰ ਖਾ ਲਿਆ
ਬਸ, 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 ਗੁਲਾਮ ਹੀ ਰਹਿਣਾ ਵੀ ਆਪ ਸਰਦਾਰੀ ਨਾ, ਇਹ ਸਰਦਾਰੀ ਚੰਗੀ ਨਹੀਂ ਲੱਗਦੀ ਇਹਨਾਂ ਨੂੰ।
ਟਰੈਕਟਰਾਂ ਦੇ ਡੈਕ ਲੱਗੇ ਤੇ ਆ ਜਰੇ ਨਹੀਂ ਨਾ।
ਜਰੇ ਨਹੀਂ ਜਾਂਦੇ, ਜਰੇ ਨਹੀਂ ਜਾਂਦੇ। ਸਹੀ ਗੱਲ ਆ।
ਤਾਂ ਹੀ ਤਾਂ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ।
ਹੁਣ ਘਰਾਂ 'ਚ ਵੜ ਕੇ ਆਪਣੇ ਤੋਂ ਜ਼ਮੀਨਾਂ ਜਦੋਂ ਖੋਹਣ ਲੱਗ ਗਏ, ਆਪਣੀਆਂ ਜ਼ਮੀਨਾਂ ਹੀ ਆਪਣੀ ਸਾਰਾ ਕੁਛ ਆ।
ਸਾਰਾ ਕੁਝ ਆਪਣੀਆਂ ਜ਼ਮੀਨਾਂ।
ਆਪਾਂ ਨੂੰ ਬਣਦਾ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਾਂ ਕਿੱਥੇ ਕੁ ਹੈਗੇ ਆ। ਅੱਗੇ ਲੜਾਈ ਕਿੰਨੀ ਕੁ ਆਪਣੀ ਤਗੜੀ ਲੜਨੀ ਆ, ਲੜਨ ਵਾਲੀ ਲੜਾਈ ਆ।
ਲੜਾਈ ਬਹੁਤ ਤਗੜੀ ਲੜਨ ਵਾਲੀ ਆ ਇਹ। ਬੱਚੇ, ਮਾਵਾਂ, ਭੈਣਾਂ, ਜਿੰਨੇ ਵੀ ਪਰਿਵਾਰ ਸਾਰੇ ਉੱਥੇ ਲਿਜਾ ਕੇ ਬਹਾਉਣੇ ਪੈਣੇ ਆ।
ਬਹਾਉਣੇ ਪੈਣੇ।
ਫੇਰ ਸਰਕਾਰ ਪਿੱਛੇ ਹਟੂਗੀ।
ਇਹ ਜਿਵੇਂ ਕਹਿੰਦੇ ਨੇ ਵੀ ਇੱਕ ਸਿਰ ਧੜ ਦੀ ਹੈ, ਇਹ ਆਖਰੀ ਲੜਾਈ ਆ।
ਆਖਰੀ ਲੜਾਈ।
ਜੇ ਆਪਾਂ ਆਪਦੀਆਂ ਕਹਿੰਦੇ ਨੇ ਨਸਲਾਂ ਬਚਾਉਣੀਆਂ, ਫਸਲਾਂ ਬਚਾਉਣੀਆਂ, ਤਾਂ ਆਪਾਂ ਨੂੰ ਲੜਨਾ ਹੀ ਪੈਣਾ।
ਲੜਨਾ ਹੀ ਪੈਣਾ।
ਲੜਨਾ ਹੀ ਪੈਣਾ।
ਲੜਨਾ ਹੀ।
ਤਾਂ ਤੁਸੀਂ ਦਰਸ਼ਕੋ ਦੇਖ ਸਕਦੇ ਆ, ਖੇਤ ਦੇ ਵਿੱਚ ਬੈਠੇ ਆ। ਤੁਸੀਂ ਵੀ ਬਾਈ ਜਾਓ, ਆਪਦੇ ਪਿੰਡਾਂ 'ਚ ਪਹੁੰਚੋ, ਠੀਕ ਆ, ਰਿਵਿਊ ਲਓ, ਜਿਵੇਂ ਆਪਾਂ ਕਹਿੰਦੇ ਨੇ ਸਾਰਿਆਂ ਨੂੰ ਪੁੱਛੋ ਵੀ ਕਿਵੇਂ ਲੱਗਦਾ ਹਨਾ, ਇਹ ਕੀ ਆਪਾਂ ਨੂੰ ਜਵਾਬ ਦਿੰਦੇ ਆ। ਸਰਕਾਰਾਂ ਤਾਂ 2-2 ਲੱਖ ਰੁਪਈਆ ਦੇਈ ਜਾਂਦੀਆਂ ਵੀ ਸਾਡੇ ਹੱਕ 'ਚ ਪਾਓ। ਉਹ ਤੁਸੀਂ ਤਾਂ ਫ੍ਰੀ ਆ, ਪਿੰਡਾਂ 'ਚ ਆਓ, ਪਹੁੰਚੋ, ਜੱਟ ਜ਼ਿਮੀਂਦਾਰ ਦਾ ਪੁੱਛੋ ਜਾ ਕੇ, ਹਾਲਾਤ ਪੁੱਛੋ, ਉਹਨਾਂ ਦੇ ਹਾਲਾਤ ਕਿਵੇਂ ਆ, ਠੀਕ ਆ ਨਾ। ਆ ਇੱਥੇ ਬੈਠੇ ਆ, ਸਾਹ ਸੌਖਾ ਆਉਂਦਾ ਜਦੋਂ ਇੱਥੇ ਫੈਕਟਰੀਆਂ ਲੱਗ ਗਈਆਂ, ਇੱਥੇ ਪ੍ਰਦੂਸ਼ਣ ਆਪਣੇ ਹੁਣ ਜਿੱਥੇ ਵੀ ਮੰਨ ਕੇ ਚੱਲੋ ਕੋਈ ਵੱਡੀ ਫੈਕਟਰੀ ਲੱਗਦੀ, ਉੱਥੇ ਖੜਾ ਨਹੀਂ ਜਾਂਦਾ, ਠੀਕ ਆ ਨਾ। ਲੁਧਿਆਣੇ ਕੀ ਹਾਲ ਆ, ਜਲੰਧਰ ਕੀ ਹਾਲ ਆ, ਆਪਾਂ ਕਹਿ ਦਿੰਦੇ ਆ ਸੌਖਾ, ਕੋਈ ਸੌਖਾ ਨਹੀਂ ਬਾਈ।
ਜੀਰੇ ਕੀ ਹਾਲ ਆ ਪਾਣੀ ਦਾ?
ਹਾਂ, ਪਾਣੀ ਦਾ ਵੇਖ ਲਓ ਕੀ ਹਾਲ ਹੋਇਆ।
ਜੀਰੇ ਵਿੱਚ ਕੈਮੀਕਲ ਹੀ ਆਈ ਜਾਂਦਾ।
ਕੈਮੀਕਲ ਆਈ ਜਾਂਦਾ ਸਾਰਾ।
ਸਾਰਾ ਧਰਤੀ ਵਿੱਚ ਕੈਮੀਕਲ ਆਈ ਜਾਂਦਾ।
ਬਹੁਤ ਬੁਰਾ ਹਾਲ ਆ। ਤੇ ਇਹ ਚੀਜ਼ਾਂ ਬਾਈ ਆਪਦਾ ਜਿਹੜਾ ਆਪਾਂ ਨੂੰ ਸਮਝਣ ਦੀ ਲੋੜ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।